ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਬਖਸ਼ੀਸ਼ ਸਿੰਘ, ਸਰਪੰਚ ਚਾਟੀਵਿੰਡ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਮਜੀਠੀਆ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਕੀ ਕਹਿਣਾ ਚਾਹੋਗੇ?
ਇਹ ਤੇ ਬਹੁਤ ਵੱਡੀ ਮਹਾਰਾਜ ਨੇ, ਗੁਰੂ ਰਾਮਦਾਸ ਨੇ, ਬਾਬਾ ਜੀ ਡੇਰਾ ਬਿਆਸ ਵਾਲੇ ਮੁਖੀ ਨੇ ਬਹੁਤ ਕਿਰਪਾ ਬਖਸ਼ਿਸ਼ ਕੀਤੀ ਹੈ ਜੀ। ਸੁਪਰੀਮ ਕੋਰਟ ਨੇ ਬਹੁਤ ਵੱਡੀ ਰਾਹਤ ਦਿੱਤੀ। ਉਹਨਾਂ ਵੇਖਿਆ ਜੀ ਸੱਚ ਤੇ ਝੂਠ ਕੀ ਆਵੇ, ਉਹਦੇ ਵਿੱਚ ਹੈ ਹੀ ਕੁਝ ਨਹੀਂ ਜੀ। ਉਹਦੇ ਉਹਨਾਂ ਨੂੰ ਸਾਫ਼ ਕੀਤਾ ਵਾ। ਬਹੁਤ ਲੋਕਾਂ ਨੂੰ ਕੋਰਟ ਤੇ ਅਦਾਲਤਾਂ ਤੇ ਵਿਸ਼ਵਾਸ ਹੋ ਗਿਆ ਵੀ ਜੋ ਸੱਚ ਆ ਸੱਚ ਹੀ ਰਹਿੰਦਾ ਜੀ।
ਅਕਾਲੀ ਵਰਕਰਾਂ 'ਚ ਕਿੰਨੀ ਕੁ ਖੁਸ਼ੀ ਦੀ ਲਹਿਰ?
ਅਕਾਲੀ ਵਰਕਰਾਂ ਤੇ ਇੰਨੀ ਖੁਸ਼ੀ ਹੈ, ਰਾਤ ਦੇ ਲੱਡੂ ਵੰਡੇ ਜਾ ਰਹੇ ਆ ਜੀ। ਵੇਖੋ ਤੁਸੀਂ ਵੇਂਦੇ ਜੇ ਜੇਲ੍ਹ ਤੋਂ ਬਾਹਰ ਨਿਕਲਦਿਆਂ ਸਾਰੀ ਮਜੀਠਾ ਸਾਹਿਬ ਨੂੰ ਸਿਰ ਤੇ ਚੁੱਕ ਲਿਆ ਲੋਕਾਂ ਨੇ, ਇੰਨੀ ਖੁਸ਼ੀ ਮਨਾਈ ਹੈ ਜੀ। ਦੇਖੋ ਜੀ, ਸੁਪਰੀਮ ਕੋਰਟ ਨੇ ਤੇ ਇੱਕ ਸੱਚ ਕੀਤਾ ਜੀ। ਧੱਕੇਸ਼ਾਹੀ ਕੀਤੀ ਸੀ ਉਹਨਾਂ ਨੇ ਬਹੁਤ ਜ਼ਿਆਦਾ ਧੱਕੇਸ਼ਾਹੀ। ਉਹਨਾਂ ਵੇਖ ਕੇ ਵੇਖਿਆ ਵੀ ਇਹਦੇ ਵਿੱਚ ਹੈ ਹੀ ਕੁਝ ਨਹੀਂ ਜੀ। ਇਹਦੇ ਵਿੱਚ ਮੈਨੂੰ ਵੀ ਚੰਡੀਗੜ੍ਹ ਵਿਜੀਲੈਂਸ ਨੇ ਬੁਲਾਇਆ ਸੀ ਜੀ ਇਸ ਕੇਸ ਦੇ ਵਿੱਚ। ਵੇਖੋ ਜੀ, ਸਾਡਾ ਹਲਕਾ ਹੀ ਨਹੀਂ ਪੈਂਦਾ, ਸਾਡਾ ਅਟਾਰੀ ਹਲਕਾ, ਸਾਨੂੰ ਵੀ ਸਰਪੰਚ ਕਰਕੇ ਉੱਥੇ ਮੈਨੂੰ ਬੁਲਾਇਆ ਗਿਆ। ਸਾਰਾ ਦਿਨ ਖੱਜਲ ਖਰਾਬੀ ਹੋਈ ਉੱਥੇ। ਮਨਜੀਤ ਸਿੰਘ ਨੰਬਰਦਾਰ ਸਾਹਿਬ ਨੂੰ ਵੀ ਸੱਦਿਆ ਗਿਆ ਉੱਥੇ, ਪੁੱਛ ਪੜਤਾਲਾਂ ਕੀਤੀਆਂ ਗਈਆਂ, ਅਸੀਂ ਬਹੁਤ ਖਰਾਬ ਹੋਏ ਜੀ ਉਹਦੇ ਵਿੱਚ ਵੀ। ਵੇਖੋ, ਉਹਦੇ ਵਿੱਚ ਹੈ ਹੀ ਕੁਝ ਨਹੀਂ ਜੀ। ਉਹ ਤੇ ਇੱਕ ਪਾਰਟੀ ਬਾਜੀ ਕਰਕੇ ਇਹਨਾਂ ਨੇ ਉਹਨੂੰ ਮਤਲਬ ਚੁੱਕਿਆ ਤੇ ਬਾਕੀ ਕੋਰਟ ਨੇ ਤੇ ਬਹੁਤ ਵਧੀਆ ਇਨਸਾਫ ਕੀਤਾ ਜੀ, ਸੱਚ ਆ। ਮਜੀਠਾ ਸਾਹਿਬ ਤੇ ਉਹਦੇ ਵਿੱਚੋਂ ਹੁਣ ਸਮਝ ਲਓ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਬਰੀ ਹੋ ਜਾਣਾ ਉਹਨਾਂ ਨੇ ਉਹਦੇ ਵਿੱਚ ਜੀ।
ਚਾਰ ਸਾਲ ਜਿਹੜੇ ਤਕਰੀਬਨ ਬੀਤ ਗਏ ਆ, ਲੱਗਦਾ ਕਿ ਚਾਰ ਸਾਲਾਂ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਵੱਲੋਂ ਜਿਹੜੇ ਆ ਧੱਕੇਸ਼ਾਹੀ ਵਧੀ ਗਈ ਹੈ, ਘਟੀ ਨਹੀਂ?
ਵੇਖੋ ਜੀ, ਅਕਾਲੀ ਸਰਕਾਰ ਰਹੀ, ਮੈਂ ਸਰਪੰਚ ਰਿਹਾ ਪਿੰਡ ਦਾ, ਇੱਕ ਵੀ ਕਦੀ ਮੁਕੱਦਮਾ ਨਹੀਂ ਪਿੰਡ ਦਰਜ ਹੋਣ ਦਾ, ਜਿਹਦੇ ਵਿੱਚ ਹੁਣ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਕੁ ਨਸ਼ਾ ਹੋ ਗਿਆ ਵਾ ਤੇ ਕਿੰਨੇ ਕੀ ਪਰਚੇ ਦਰਜ ਹੋਈ ਜਾਣ ਡੇ, ਕੋਈ ਸਮਝ ਨਹੀਂ ਲੱਗਣ ਡਈ ਜੀ। ਧੱਕੇਸ਼ਾਹੀ ਬਹੁਤ ਹੋਣ ਡਈ ਹੈ ਜੀ।
ਜਿਹੜੇ ਮੌਜੂਦਾ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ ਨਸ਼ਾ ਖਤਮ ਕਰਨ ਨੂੰ, ਅਗਰ ਨਸ਼ਾ ਖਤਮ ਕਰਨ ਦੀ ਗੱਲ ਕਰੀਏ ਤਾਂ ਉਹ ਤਕਰੀਬਨ ਹੀ ਦੇਖਦੇ ਖਬਰਾਂ ਦੇ ਵਿੱਚ ਕਿ ਦਿਨੋਂ ਦਿਨ ਕਿਤੇ ਕਿੰਨੇ ਕਿਲੋ ਫੜੀ ਗਈ।
ਵੇਖੋ ਜੀ,
ਇਹ ਮੌਜੂਦਾ ਸਰਕਾਰ ਦੇ ਵਿੱਚ ਹੀ ਤੇ ਇੱਕ ਤਰ੍ਹਾਂ ਦੀ ਚੱਲ ਰਹੀ ਹੈ।
ਵੇਖੋ ਜੀ, ਤੁਸੀਂ ਪ੍ਰੈਸ ਵਾਲੇ ਵੀਰ ਜੇ, ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਇਹਦੇ ਬਾਰੇ ਵੀ ਵੇਖੋ ਨਸ਼ਾ ਤੇ ਬਹੁਤ ਜ਼ਿਆਦਾ ਵੱਧ ਗਿਆ ਜੀ। ਕਦੀ ਉੱਥੋਂ ਫੜੀ ਗਈ ਇੰਨੇ ਕਿਲੋ ਜੀ, ਕਦੀ ਉੱਥੋਂ ਫੜੀ ਗਈ। ਨਸ਼ਾ ਤੇ ਤਕਰੀਬਨ ਬਹੁਤ ਵੱਧ ਗਿਆ। ਸਰਕਾਰ ਨੇ ਵਾਅਦੇ ਵੀ ਬੜੇ ਕੀਤੇ ਸੀ ਵੀ ਬੀਬੀਓ ਜੀ, ਤੁਹਾਨੂੰ ਰਸੋਈ ਦੇ ਵਿੱਚ ਤੁਹਾਨੂੰ ਹਜ਼ਾਰ ਰੁਪਈਆ ਦੇਵਾਂਗੇ ਜੀ, ਸ਼ਗਨ ਸਕੀਮ ਜਿਹੜੀ ਆ ਜੀ ਉਹ ਇਕਵੰਜਾ ਹਜ਼ਾਰ ਰੁਪਈਆ ਦੇਵਾਂਗੇ ਜੀ, ਬੁਢਾਪਾ ਪੈਨਸ਼ਨ ਜਿਹੜੀ ਉਹ ਪੱਚੀ ਸੌ ਰੁਪਈਆ ਹੋਊਗੀ। ਚਲੋ ਉਹ ਤਾਂ ਕੁਝ ਵੀ ਲਾਗੂ ਨਹੀਂ ਹੋਇਆ। ਆ ਪਿੰਡਾਂ ਦੇ ਵਿਕਾਸ ਵੇਖੇ ਜਾਣ ਤੇ ਸੜਕਾਂ ਜਿਹੜੀਆਂ ਅਕਾਲੀ ਸਰਕਾਰ ਦੇ ਵੇਲੇ ਦੀਆਂ ਬਣੀਆਂ ਜੀ, ਨਾ ਤੇ ਪੰਜ ਸਾਲ ਕਾਂਗਰਸ ਨੇ ਬਣਾਈਆਂ, ਨਾ ਆਉਣ ਵਾਲੀ ਸਰਕਾਰ ਕੋਲ ਬਣੀਆਂ ਵਾ। ਇਹ ਤਾਂ ਹੁਣ ਜਾਪਦੀ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਸਰਕਾਰ ਬਣੂਗੀ, ਇਹ ਸੜਕਾਂ ਫਿਰ ਕਿਤੇ ਬਣਨਗੀਆਂ। ਵਿਕਾਸ ਤੇ ਅਕਾਲੀਆਂ ਨੇ ਕੀਤਾ ਜੀ। ਵੇਖੋ ਜੀ, ਬਿਕਰਮ ਸਿੰਘ ਮਜੀਠਾ ਮੰਤਰੀ, ਮਾਲ ਮੰਤਰੀ ਸਨ ਤੇ ਮੈਂ ਸਾਡੇ ਪਿੰਡ ਨੂੰ ਚਾਟੀਵਿੰਡ ਨੂੰ ਨਹਿਰ ਪੈਂਦੀ ਆ, ਦੋ ਕਿਲੋਮੀਟਰ ਦਾ ਖਾਲ ਹੀ। ਮੈਂ ਜਾ ਕੇ ਮਜੀਠਾ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਸਾਡੇ ਪਿੰਡ ਨੂੰ ਨਹਿਰ ਹੀ ਨਹੀਂ ਪੈਂਦੀ ਜੀ। ਉਹ ਮੈਨੂੰ ਕਹਿਣ ਲੱਗੇ, ਸਰਪੰਚ ਜੀ, ਸਵੇਰੇ ਤੁਹਾਡੇ ਕੋਲ ਐਸਡੀਓ, ਜੇਈ, ਐਕਸ਼ਨ ਸਾਹਿਬ ਪਹੁੰਚਣਗੇ, ਮੌਕਾ ਵੇਖ ਕੇ ਤੁਹਾਡਾ ਜਿਹੜਾ ਵਾ ਤੁਹਾਨੂੰ ਉਸੇ ਵੇਲੇ ਤੁਹਾਡਾ ਖਾਲ ਲਾਗੂ ਕਰਾਇਆ ਜਾਊ। ਵੇਖੋ ਜੀ, ਦੋ ਕਿਲੋਮੀਟਰ ਮੇਰਾ ਹਲਕਾ ਅਟਾਰੀ ਪੈਂਦਾ ਜੀ, ਮੇਰੇ ਹਲਕੇ ਨੂੰ ਦੋ ਕਿਲੋਮੀਟਰ ਦਾ ਖਾਲ ਨਹਿਰ ਦਾ ਜਿਹੜਾ ਪਿੰਡ ਨੂੰ ਅੱਜ ਪੱਕਾ ਖਾਲ ਬਣ ਕੇ ਪਾਣੀ ਖੇਤਾਂ 'ਚ ਆ ਰਿਹਾ ਜੀ। ਦੇਖੋ ਜੀ, ਮਜੀਠਾ ਸਾਹਿਬ ਵਰਗੇ ਲੀਡਰ ਤੇ ਜਿਹੜੇ ਮਾਝੇ ਦੇ ਜਰਨੈਲ ਆ ਜੀ, ਵਿਕਾਸ ਪੱਖੋਂ ਤੇ ਕੋਈ ਅਕਾਲੀ ਸਰਕਾਰ ਜਿਹੜਾ ਵਿਕਾਸ ਵੇਖੋ ਜੀ, ਤੁਹਾਂ ਵੇਖਿਆ ਪ੍ਰੈਸ ਵਾਲੇ ਵੀਰਾਂ ਨੇ ਵੀ ਵਿਕਾਸ ਤੇ ਕੀਤਾ ਜਦੋਂ ਅਕਾਲੀ ਸਰਕਾਰ ਆਈ ਉਦੋਂ ਹੀ ਹੋਇਆ ਜੀ। ਕਿਹੜੇ ਕਿਹੜੇ ਫਲਾਈਓਵਰ ਬਣੇ ਆ ਜੀ। ਵੇਖੋ, ਪਰਸੋਂ ਸਾਨੂੰ ਸੁਖਬੀਰ ਬਾਦਲ ਨੇ ਆਪਣੇ ਪਿੰਡ ਬੁਲਾਇਆ ਸੀ ਜੀ, ਅਸੀਂ ਅੰਮ੍ਰਿਤਸਰੋਂ ਤੁਰੇ, ਢਾਈਆਂ ਘੰਟੇ ਜੀ ਬਾਦਲ ਸਾਹਿਬ ਦੇ ਪਿੰਡ ਪਹੁੰਚ ਗਏ ਜੀ ਅਸੀਂ।
ਕੀ ਅੱਜ ਵੀ ਲੋਕ ਯਾਦ ਕਰਦੇ ਆ ਮਨਰੇਗਾ ਸਕੀਮਾਂ ਨੂੰ, ਫਲਾਈਓਵਰਾਂ ਨੂੰ, ਆਟਾ ਦਾਲ ਸਕੀਮਾਂ ਨੂੰ ਜਾਂ ਸ਼ਗਨ ਸਕੀਮਾਂ ਨੂੰ ਧੀਆਂ ਦੇ ਵਿਆਹਾਂ ਵਾਸਤੇ ਜਿਹੜਾ ਬਾਦਲ ਸਾਹਿਬ ਵੱਲੋਂ ਸਟਾਰਟ ਕੀਤੇ ਗਏ?
ਵੇਖੋ ਜੀ, ਜੋ ਕੁਝ ਵੀ ਜਿੰਨੀਆਂ ਸਕੀਮਾਂ ਜੇ ਦੱਸਣ ਲੱਗੀ ਗਏ ਤੇ ਦਿਹਾੜੀ ਲੱਗ ਜਾਣੀ ਆ ਜੀ। ਜਿੰਨੀਆਂ ਵੀ ਸਕੀਮਾਂ, ਨਰੇਗਾ ਸਕੀਮਾਂ ਲਾ ਲਓ, ਸ਼ਗਨ ਸਕੀਮਾਂ ਲਾ ਲਓ, ਜੱਟਾਂ ਦੇ ਟਿਊਬਵੈੱਲਾਂ ਦੇ ਬਿੱਲ ਮਾਫੀ ਲਾ ਲਓ, ਸੜਕਾਂ ਬਣੀਆਂ, ਪੁਲ ਬਣੇ ਆ ਕਿਹੜੇ ਕਿਹੜੇ, ਸਾਰੇ ਅਕਾਲੀ ਸਰਕਾਰ ਦੀ ਦੇਣ ਆ ਜੀ। ਦੇਖੋ, ਪਹਿਲਾਂ ਤਾਂ ਵੇਖ ਲਓ ਕੋਈ ਸਕੀਮ ਹੀ ਨਹੀਂ, ਪੰਜਾਹ ਸੱਠ ਸਾਲ ਕਾਂਗਰਸ ਨੇ ਸਰਕਾਰ ਨੇ ਰਾਜ ਕੀਤਾ, ਕੋਈ ਆਟਾ ਦਾਲ ਸਕੀਮਾਂ ਕੋਈ ਮਿਲ ਗਿਆ ਹੀ ਨਹੀਂ ਜੀ।
ਕੀ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਚਾਹੁੰਦੇ ਆ ਕਿ ਅਕਾਲੀ ਸਰਕਾਰ ਆਵੇ?
ਮੈਨੂੰ ਤੇ ਜਾਪਦਾ ਜੀ ਆਉਣ ਵਾਲੇ ਲੋਕ ਇੰਨੇ ਉਤਸ਼ਾਹ ਵਾ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ। ਵੇਖੋ ਜੀ, ਮੈਂ ਸਰਕਲ ਪ੍ਰਧਾਨ ਆ ਹਲਕਾ ਅਟਾਰੀ ਪਿੰਡ ਚਾਟੀਵਿੰਡ ਦਾ, ਤੇ ਸਾਰੇ ਪਿੰਡਾਂ ਦੀ ਇੰਨਾ ਉਤਸ਼ਾਹ ਵਾ। ਮੇਰਾ ਵੀਰ ਨਿੱਕਾ ਹੁਣ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਿਆ ਸੀ, ਤੀਹਾਂ ਪਿੰਡਾਂ ਦੀਆਂ ਲਗਭਗ ਵਿੱਚ ਵੋਟਾਂ ਸੀ, ਜਿਹੜਾ ਸਾਨੂੰ ਲੋਕਾਂ ਨੇ ਇੰਨਾ ਸਤਿਕਾਰ ਦੇ ਕੇ ਜਿਤਾਇਆ। ਸਰਕਾਰ ਦੇ ਵਿਰੁੱਧ ਸਾਨੂੰ ਜਾ ਕੇ ਵੇਖ ਲਓ, ਤਿੰਨ ਸੀਟਾਂ ਸਾਨੂੰ ਅਟਾਰੀ ਹਲਕੇ ਤੋਂ ਜਿੱਤ ਕੇ ਦਿੱਤੀਆਂ ਵੇਖੋ ਲੋਕਾਂ ਨੇ, ਸੰਗਤ ਦਾ ਹੀ ਸਹਿਯੋਗ ਆ ਜੀ ਇਹ ਸਾਰਾ। ਤੇ ਮੈਨੂੰ ਤੇ ਐਂ ਜਾਪਦਾ ਵਾ ਵੀ ਜੇ ਆਉਣ ਵਾਲੀ ਸਰਕਾਰ ਸਤਾਈ ਦੇ ਵਿੱਚ ਨੱਬੇ ਪਚਾਨਵੇਂ ਸੀਟਾਂ ਲੈ ਕੇ ਅਕਾਲੀ ਦਲ ਜਿਹੜੇ ਉਹ ਜਿੱਤ ਪ੍ਰਾਪਤ ਕਰੂਗਾ ਜੀ, ਬਹੁਤ ਵੱਡੀ ਜਿੱਤ। ਤਾਂ ਜਿਹੜਾ ਮਜੀਠਾ ਸਾਹਿਬ ਨੇ ਧੱਕਾ ਕੀਤਾ ਗਾ, ਇਹਦਾ ਬਹੁਤ ਜ਼ਿਆਦਾ ਵੱਡਾ ਜਿਹੜਾ ਵਾ ਨਾ ਜੀ ਸੰਗਤਾਂ ਨੂੰ ਉਤਸ਼ਾਹ ਇੰਨਾ ਹੋ ਗਿਆ ਵੀ ਸਮਝ ਲਓ ਸਰਕਾਰ ਹੀ ਬਣ ਗਈ ਤੁਹਾਡੀ ਅੱਜ ਜੀ। ਇੰਨਾ ਉਤਸ਼ਾਹ, ਲੋਕਾਂ ਨੇ ਲੱਡੂ ਵੰਡੇ ਰਾਤ ਦੇ, ਖੁਸ਼ੀਆਂ ਕੀਤੀਆਂ ਜੀ। ਲੋਕ ਬਹੁਤ ਹੀ ਚਾਅ ਕਰਨ ਇਸ ਗੱਲ ਦਾ ਜੀ ਵੀ ਜਿਹੜਾ ਗਲਤ ਕੀਤਾ ਇਨਸਾਫ ਦਿੱਤਾ ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ ਜੀ, ਗੁਰੂ ਰਾਮਦਾਸ ਦਾ ਵੀ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਡੇਰਾ ਬਾਬਾ ਮੁਖੀ ਬਾਬਾ ਬਿਆਸ ਵਾਲੇ ਡੇਰੇ ਵਾਲਿਆਂ ਦੇ ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ। ਵੇਖੋ ਜੀ, ਬਹੁਤ ਹੀ ਇਨਸਾਫ ਮਿਲਿਆ ਜੀ ਸਾਨੂੰ। ਸਾਰੀ ਪਾਰਟੀ, ਅਕਾਲੀ ਵਰਕਰ ਜਿੰਨੇ ਵੀ ਆ, ਸਾਰੇ ਸਾਡੇ ਲੀਡਰ ਸਾਹਿਬਾਨ ਸਾਰੇ ਧੰਨਵਾਦ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਹਾਂਜੀ ਹਾਂਜੀ,
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਮੈਂ ਮਨਜੀਤ ਸਿੰਘ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਹਲਕਾ ਅਟਾਰੀ, ਪਿੰਡ ਚਾਟੀਵਿੰਡ।
ਮਜੀਠੀਆ ਸਾਹਿਬ ਤਕਰੀਬਨ ਸੱਤ ਮਹੀਨੇ ਦੇ ਕੁਝ ਦਿਨਾਂ ਬਾਅਦ ਇੱਥੇ ਵਾਪਸ ਜਿਹੜਾ ਵਾ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲੀ, ਕੀ ਕਹਿਣਾ ਚਾਹੋਗੇ?
ਸੁਪਰੀਮ ਕੋਰਟ ਦਾ ਜੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਜੀਠੀਆ ਸਾਹਿਬ ਨੂੰ ਜ਼ਮਾਨਤ ਦਿੱਤੀ, ਨਾਲ ਹੀ ਬਾਬਾ ਜੀ ਦਾ ਜਿਨ੍ਹਾਂ ਨੇ ਉੱਥੇ ਗਏ, ਜਾ ਕੇ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ। ਸੰਤ ਮਹਾਂਪੁਰਸ਼ ਜਿਹੜੇ ਹੁੰਦੇ ਆ ਜੀ, ਇਹ ਜਦੋਂ ਜਾਂਦੇ ਆ ਬੜਾ ਕੁਛ ਕਰ ਦਿੰਦੇ ਆ ਜੀ। ਇਹ ਸੰਤਾਂ ਕੋਲ ਬੜੀ ਪਾਵਰ ਹੁੰਦੀ ਆ। ਤੇ ਮਜੀਠੀਆ ਸਾਹਿਬ ਨੂੰ ਜ਼ਮਾਨਤ ਮਿਲਣ ਤੇ ਸੁਪਰੀਮ ਕੋਰਟ ਦਾ ਧੰਨਵਾਦ, ਨਾਲ ਹੀ ਬਾਬਾ ਜੀ ਦਾ ਧੰਨਵਾਦ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਕੀ ਲੱਗਦਾ ਕਿ ਇੱਕ ਬੜਾ ਵੱਡਾ ਜਿਹੜਾ ਮਾਝੇ ਦਾ ਜਰਨੈਲ ਆ ਉਹ ਬਾਹਰ ਆਉਣ ਤੇ ਲੋਕਾਂ ਨੂੰ ਜਿਹੜੀ ਆ ਉਹ ਖੁਸ਼ੀ ਦੀ ਲਹਿਰ ਪੈ ਗਈ?
ਲੱਗਦਾ ਤਾਂ ਇੱਦਾਂ ਹੀ ਆ ਜੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਜਿਹੜੀ ਅਕਾਲੀ ਦਲ ਜਿੱਤੂਗੀ।
ਲੋਕਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਤੁਹਾਡੇ ਸਾਹਮਣੇ ਜੀ, ਲੋਕ ਖੁਸ਼ੀ ਤੇ ਮਨਾ ਹੀ ਰਹੇ ਆ।
ਜਿਹੜੇ ਲੋਕ ਗੱਲਾਂ ਕਰਦੇ ਸੀ ਕਿ ਸ਼ਾਇਦ ਮਜੀਠੀਆ ਸਾਹਿਬ ਹੁਣ ਅੰਦਰ ਹੈ, ਬਾਹਰ ਆਣਗੇ ਆਉਣਗੇ ਨਹੀਂ,
ਨਹੀਂ ਜੀ, ਉਹ ਤਾਂ ਕੋਰਟ ਦਾ ਫੈਸਲਾ ਜੀ, ਜਦੋਂ ਕੋਰਟ ਨੇ ਪਤਾ ਲੱਗਾ ਕੋਰਟ ਨੂੰ ਜੀ ਵੀ ਇਹਦੇ ਵਿੱਚ ਕੁਛ ਹੈਗਾ ਨਹੀਂ, ਉਹਨਾਂ ਨੇ ਜ਼ਮਾਨਤ ਦੇ ਦਿੱਤੀ।
ਲੱਗਦਾ ਕਿ ਸੱਚ ਸਾਹਮਣੇ ਆਇਆ?
ਬਿਲਕੁਲ ਆਇਆ ਜੀ।